ਭਾਈ ਲੱਖੀ ਸ਼ਾਹ ਵਣਜਾਰਾ ਜੀ ਸੀਗੇ, ਬਹੁਤ ਜ਼ਿਆਦਾ ਅਮੀਰ, ਬਹੁਤ ਜ਼ਿਆਦਾ ਅਮੀਰ। ਉਹ ਗੁਰੂ ਸਾਹਿਬ ਨੂੰ ਬਹੁਤ ਮੰਨਦੇ ਸੀਗੇ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਸ਼ਹੀਦੀ ਹੋ ਗਈ, ਉਹਨਾਂ ਨੇ ਸੋਚਿਆ ਵੀ ਗੁਰੂ ਸਾਹਿਬ ਦਾ ਜਿਹੜਾ ਧੜ ਹੈਗਾ, ਬਾਡੀ, ਵੀ ਇੱਥੇ ਬੇਅਦਬੀ ਹੋਊਗੀ, ਕੋਈ ਮਿਸਯੂਜ਼ ਕਰ ਲੂਗਾ, ਇਨਸਲਟ ਕਰ ਲੂਗਾ, ਹਨਾ? ਵੀ ਮੈਂ ਇਨਸਲਟ ਨਹੀਂ ਹੋਣ ਦੇਣੀ, ਮੈਂ ਗੁਰੂ ਸਾਹਿਬ ਦੀ ਬਾਡੀ ਦੀ ਰਿਸਪੈਕਟ ਕਰਨੀ ਆ। ਉਹ ਧੜ ਜਿਹੜਾ ਸੀਗਾ, ਮਤਲਬ ਕਿ ਬਾਡੀ, ਹਨਾ, ਉਹ ਬਾਬਾ ਜੀ ਦਾ ਲੈ ਗਏ ਆਪਣੇ ਘਰੇ ਤੇ ਬਾਬਾ ਜੀ ਦਾ ਜਿਹੜਾ ਸੀਗਾ ਹੈੱਡ, ਸੀਸ, ਉਹ ਉੱਥੇ ਸੀਗਾ। ਜਿਹੜੇ ਭਾਈ ਜੈਤਾ ਜੀ ਸੀਗੇ, ਉਹਨਾਂ ਨੇ ਉਹ ਚੱਕ ਲਿਆ। ਭਾਈ ਜੈਤਾ ਜੀ ਨੇ ਚੱਕ ਕੇ ਫਿਰ ਆਪਣੇ ਸੀਨੇ ਨਾਲ ਲਾ ਲਿਆ, ਹਨਾ? ਲੱਖੀ ਸ਼ਾਹ ਵਣਜਾਰਾ ਜੀ ਨੇ ਜਿਹੜਾ ਬਾਬਾ ਜੀ ਦੀ ਬਾਡੀ ਚੱਕੀ ਸੀਗੀ, ਸਰੀਰ ਚੱਕਿਆ ਸੀਗਾ, ਉਹ ਚੱਕ ਕੇ ਆਪਣੇ ਘਰੇ ਲੈ ਗਏ। ਹੁਣ ਜਦੋਂ ਕਿਸੇ ਦੀ ਵੀ ਡੈਥ ਹੁੰਦੀ ਆ, ਹਨਾ, ਜਾਂਦੇ ਨੇ ਉੱਥੇ ਕ੍ਰਮੇਸ਼ਨ ਕਰਦੇ ਨੇ, ਹਨਾ, ਜਾਂਦੇ ਨੇ ਬਾਡੀ ਲੈ ਕੇ। ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਕੀ ਕੀਤਾ? ਜੇ ਤਾਂ ਉਹ ਓਪਨ ਕਿਤੇ ਲੈ ਕੇ ਜਾਂਦੇ, ਭਾਈ ਲੱਖੀ ਸ਼ਾਹ ਵਣਜਾਰਾ ਜੀ ਨੂੰ ਵੀ ਪੁਲਿਸ ਨੇ ਫੜ ਲੈਣਾ ਸੀਗਾ। ਭਾਈ ਲੱਖੀ ਸ਼ਾਹ ਵਣਜਾਰਾ ਨੇ ਕੀ ਕੀਤਾ? ਕਿੱਡੀ ਵੱਡੀ ਰਾਜੇ ਦੇਖ ਉਹਨਾਂ ਨੇ ਸੇਵਾ ਕੀਤੀ। ਅੱਜ ਦੇ ਲੀਡਰ, ਅੱਜ ਦੇ ਕੌਮ ਦੇ ਬੰਦੇ ਆਪਣਾ ਘਰ ਭਰਦੇ ਨੇ, ਘਰ ਨੂੰ ਸੇਫ ਕਰਦੇ ਨੇ। ਲੱਖੀ ਸ਼ਾਹ ਵਣਜਾਰਾ ਨੇ ਸੋਚਿਆ ਵੀ ਮੇਰੇ ਗੁਰੂ ਸਾਹਿਬ ਨੇ, ਵੀ ਇਹਨਾਂ ਤੋਂ ਉੱਤੇ ਮੇਰੇ ਲਈ ਕੁਝ ਨਹੀਂ ਹੈਗਾ। ਲੱਖੀ ਸ਼ਾਹ ਵਣਜਾਰਾ ਜੀ ਨੇ ਬਾਬਾ ਜੀ ਦੀ ਬਾਡੀ ਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਸਾਰੇ ਘਰ ਨੂੰ ਅੱਗ ਲਾਤੀ, ਸਾਰੇ ਘਰ ਨੂੰ। ਉਹਨਾਂ ਨੇ ਘਰ ਦੇ ਵਿੱਚੋਂ ਸਮਾਨ ਸਮੂਨ ਨਹੀਂ ਕੱਢਿਆ, ਇੰਨਾ ਟਾਈਮ ਹੀ ਨਹੀਂ ਸੀ ਉੱਥੇ। ਸਾਰੇ ਘਰ ਨੂੰ ਅੱਗ ਲਾਤੀ ਤੇ ਆਪੇ ਹੀ ਦੱਸਤਾ ਉੱਥੇ ਵੀ ਮੇਰੇ ਤਾਂ ਭਾਈ ਘਰ ਨੂੰ ਅੱਗ ਲੱਗ ਗਈ ਆ ਕੇ, ਸਮਝੇ, ਹਨਾ? ਜੇ ਕਿਤੇ ਸਫਾਈ ਕਰਨ ਲੱਗ ਜਾਂਦੇ ਹੋਰ ਸਮਾਨ, ਫਿਰ ਤਾਂ ਪੁਲਿਸ ਨੇ ਫੜ ਲੈਣਾ ਸੀਗਾ। ਮਤਲਬ ਕਿ ਉਹਨਾਂ ਨੇ ਗੁਰੂ ਸਾਹਿਬ ਦੇ ਬਾਡੀ ਦੀ ਬੇਅਦਬੀ, ਇਨਸਲਟ ਨਹੀਂ ਹੋਣ ਦਿੱਤੀ ਉੱਥੇ।